ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਆ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚ ਨਾ। ਸੋਹਣੇ ਲੱਗਦੇ ਵਾਲ ਕੋਈ ਤੱਕ ਵਧਾਏ ਲੋਟ ਆ ਵਾਲ, ਐਵੇਂ ਛੋਟੇ ਵਾਲ ਕਰ ਲਾ, ਛੋਟੇ ਵਾਲ ਕਰ ਲਾ। ਓਏ ਆ ਕੀ ਦਾ ਪੁੱਛੀ। ਹੈਲੋ, ਆ ਗਿਆ ਖੰਡ ਯਾਰ, 2 ਮਿੰਟ। ਐਵੇਂ ਕਾਹਲ ਨਾ ਕਰ ਕਰ, ਵੇਟ ਕਰ ਲਿਆ ਕਰ ਮਾੜੀ ਮੋਟੀ ਤੂੰ। ਬਸ ਮੈਂ ਹੁਣੀ ਆ ਗਿਆ, ਮੋਟਰਸਾਈਕਲ ਕੱਢ ਕੇ ਆਉਣਾ ਮੈਂ, ਠੀਕ ਹੈ? ਤਿਆਰ ਆ ਬਸ, ਰੋਟੀ ਖਾਣੀ ਆ। ਨਾ ਖਾਊਂਗਾ ਰੋਟੀ, ਇੱਥੇ ਆਪਾਂ ਹੋਟਲ 'ਚ ਖਾਣਾ, ਠੀਕ ਹੈ? ਵੀ ਆ ਗਿਆ, ਆ ਗਿਆ, ਤੂੰ ਭੈਣਾ ਭਲਾ।
ਉਹ ਮੁੰਡਿਆ।
ਉਹ ਕੱਟ ਹੋ ਗਿਆ। ਹਾਂ ਬਾਪੂ।
ਤੂੰ ਕਾਲਜ ਜਾਣਾ ਕਿ ਨਹੀਂ?
ਜਾਣਾ ਬਸ ਬਾਪੂ, ਮੈਂ ਤਿਆਰ ਹੋਇਆ।
ਕਵੇਲਾ ਹੋਈ ਜਾਂਦਾ।
ਉਹ ਨਹੀਂ ਕਵੇਲਾ ਹੋਇਆ, ਨਹੀਂ ਹੋਇਆ, ਮੈਂ ਜਾਣਾ।
ਜਾਣਾ ਸਾਰਾ ਡੁੰਡੀ ਵਹੀ ਜਾਣਾ।
ਉਹ ਬਸ, ਨਹੀਂ, ਨਹੀਂ, ਨਹੀਂ।
ਬਸ, ਬਸ।
ਜੈਲ ਲਿਆਉਂਗਾ ਹੁਣ ਮੈਂ, ਜੈਲ, ਜੈਲ ਲਾ ਕੇ ਮਾਰਾਂ। ਹਾਂ ਬਾਪੂ।
ਤੂੰ ਕਾਲਜ ਜਾਣਾ?
ਹਾਂ।
ਅੱਜ ਛੜੀਆਂ ਪੱਟਣੀਆਂ ਸੀ ਆਪਾਂ ਨਾ।
ਉਹ ਮੇਰਾ ਮੇਰਾ ਤਾਂ ਕਾਲਜ ਦੇ ਵਿੱਚ ਅੱਜ ਪੇਪਰ ਹੈ ਮੈਥ ਦਾ, ਲਾਜ਼ਮੀ ਦੇਣਾ ਹੈ।
ਮੈਂ ਤਾਂ ਚਾਰ ਦਿਹਾੜੀਏ ਪੁੱਛ ਰੱਖੇ ਨਾ।
ਜੇ ਉਹ 'ਚ ਮੈਂ ਫੇਲ ਹੋ ਗਿਆ, ਮੇਰਾ ਸਾਲ ਭਰ ਬੇਰੁਜ਼ਗਾਰ ਜਾਉ ਲੱਗਿਆ।
ਤੂੰ ਨਾ ਕਦੇ ਮਾਂ ਦਾ ਪੁੱਤਾ ਕੁਛ ਕਰਾ ਕੰਮ।
ਉਹ ਕਰਾ ਦੂੰ ਬਾਪੂ, ਕੱਲ ਨੂੰ ਮੈਂ ਛੁੱਟੀ ਲੈ ਲੂੰਗਾ ਜੇ ਦੇਤੀ। ਮੈਂ ਹੁਣ ਜਾਣਾ ਗਾ।
ਮੇਰੀ ਗੱਲ ਸੁਣ, ਟਾਈਮ ਨਾਲ ਆ ਜਾਇਆ ਕਰ, ਕਿਤੇ ਉੱਚੀ ਤੂੰ ਰੱਖ ਕਰੇ ਨਾ ਸਾਨੂੰ ਮਾਰ।
ਉਹ ਟਾਈਮ ਨਾਲ ਹੀ ਆਉਣਾ, 3 ਵਜੇ ਨੂੰ ਮੈਂ ਮੁੜ ਆਉਣਾ, ਆ ਕੇ ਫਿਰ 10 ਮਿੰਟ ਪੜ੍ਹਨਾ ਵੀ ਹੁੰਦਾ ਮੈਂ। ਬਾਪੂ।
ਹਾਂ।
ਫਿਰ ਮੈਨੂੰ 500 ਰੁਪਿਆ ਤਾਂ ਦੇ ਦੇ, ਫੀਸ ਭਰਨੀ ਆ।
ਉਹ ਕੰਜਰਾ, ਕੱਲ ਦਾ ਦਿੱਤੇ ਸੀ, ਰੋਜ਼ ਕੱਲ ਨਹੀਂ ਖਰਚਣਾ।
ਰੋਜ਼ ਤਾਂ 100 ਦਾ ਤਾਂ ਤੇਲ ਖਾ ਜਾਂਦਾ ਉਹ।
ਉਹ 100 ਦਾ ਤਾਂ ਤੂੰ ਹੁਣ।
ਫਿਰ ਫਾਕਸ ਨੇ ਮੂਹਰੇ 10,000 ਰੁਪਏ ਫੇਰ ਮੰਗੀ ਜਾਂਦੇ ਆ ਉਹ ਫੰਡ। ਆਹ ਦੇ ਦੇ 500 ਰੁਪਏ ਵਾਧੂ ਆ ਬਸ। ਧੰਨਵਾਦ ਤੇਰਾ ਬਾਪੂ ਬਹੁਤ, ਐ ਦਿੰਦਾ ਰਿਹਾ ਪੈਸਾ ਮੈਂ
ਮੇਰੀ ਗੱਲ ਸੁਣ ਲੈ, ਸਿੱਧੀ ਨੀਤ ਨਾਲ ਪੜ੍ਹੀ ਚਲੋ।
ਮੈਂ ਕਿਹਾ ਤੂੰ ਨੌਕਰੀ ਵੱਟ ਤੇ ਪਈ ਐ, ਆ ਪੇਪਰ ਦੇ ਦੇ ਮੈਨੂੰ।
ਹਾਂ, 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 ਹਾਂ। ਠੀਕ ਹੈ, ਇਹ ਜਵਾਕ ਜਿਹਾ ਯਾਰ, ਵੀ ਉਹ, ਮੈਨੂੰ ਤਾਂ ਲੱਗਦਾ ਊਈਂ ਪੁੱਠੇ ਸਿੱਧੇ ਕੰਮ ਕਰਦਾ ਫਿਰਦਾ ਮੈਨੂੰ ਤਾਂ। ਉਹ ਮਾੜਾ ਜਿਹਾ ਅੜੀ ਪਈ ਆ ਕੁੜੀ, ਆਪਣੀ ਬੁੜੀ ਨੂੰ। ਉਹ ਜਵਾਕ ਪੜ੍ਹਦਾ ਪੁੜ੍ਹਦਾ ਨਹੀਂਗਾ, ਉਹਨੂੰ ਤਾਂ ਉਹੀ ਲਾ ਰੱਖਿਆ, ਉਹਨੂੰ ਤਾਂ ਖੇਤੀ ਦੇ ਕੰਮ ਤੇ ਲਾਵਾਂਗੇ ਆਪਾਂ।
ਕੀ ਮੁੰਡਾ ਪੜ੍ਹਦਾ ਨਹੀਂ ਮੇਰਾ? ਤੈਨੂੰ ਕੌਣ ਕਹਿੰਦਾ ਵੀ ਪੜ੍ਹਦਾ ਨਹੀਂ?
ਮੈਂ ਕਹਿੰਦਾ ਗਾ, 500 ਰੁਪਇਆ ਚਲਿਆ ਗਿਆ ਮੈਥੋਂ।
ਤੇ ਤੁਸੀਂ ਫਿਰ ਗਵਾਂਢੀ ਹੋ ਕੇ ਤੇ ਤੁਸੀਂ ਆਏ ਮੇਰੇ ਮੁੰਡੇ ਨੂੰ ਲੂਤੀਆਂ ਲਾਉਂਦੇ ਹੋ। ਪੜ੍ਹਦਾ ਮੁੰਡਾ ਮੇਰਾ, ਪੜ੍ਹਦਾ ਕਿਉਂ ਨਹੀਂ ਗਾ?
ਉਹ ਕਿਹੜੇ ਪੜ੍ਹਦਾ ਉਹ, ਜਿਹੜੇ ਦਾ ਜੁੰਡੇ ਕਰ ਰੱਖੇ ਇਹਨਾਂ ਨੇ।
ਜੁੰਡੇ ਤਾਂ ਕਰ ਰੱਖੇ, ਉਹਦੇ ਮਾਂ ਪਿਓ ਨੇ ਕਰਾਏ ਆ ਤੇ ਤਾਂ ਕਰੇ ਆ, ਜੁੰਡੇ ਐਵੇਂ ਥੋੜ੍ਹਾ ਕਰੇ ਆ। ਤੂੰ ਹੁਣ ਗਵਾਂਢੀ ਆ ਕੇ ਤੇ ਸਾਡੇ ਤੇ ਰੋਹਬ ਚਲਾਉਣਾ ਗਾ ਮੇਰੇ ਮੁੰਡੇ ਤੇ।
ਇਹ ਤਾਂ
ਚਲੋ ਬਾਬਾ, ਕੋਈ ਨਾ।
ਚੱਲ ਠੀਕ ਹੈ, ਚੰਗਾ, ਜਿਵੇਂ ਚੱਲੀ ਜਾਂਦਾ ਚੱਲਣ ਦੇ।
ਗਵਾਂਢੀ ਹੋ ਕੇ ਸਪੋਰਟ ਕਰੀਦੀ ਹੁੰਦੀ ਹੈ। ਤੂੰ ਗਵਾਂਢੀ ਹੋ ਕੇ ਸਾਡੇ ਘਰੇ ਲੂਤੀਆਂ ਲਾਉਣ ਆ ਗਿਆ।
ਉਹ ਜਵਾਕ ਤਾਂ ਹੋਰ ਵੀ ਪੜ੍ਹਦੇ ਨਾ।
ਪੜ੍ਹਦੇ ਤਾਂ ਸਾਡਾ ਮੁੰਡਾ ਵੀ ਪੜ੍ਹਦਾ ਫਿਰ।
ਹਾਂ ਹਾਂ, ਮੈਂ ਹਾਂ, ਉਹ ਪੜਦਾ ਤਾਂ ਹੈਗਾ, ਮੈਂ ਤੈਨੂੰ ਇਹ ਕਹਿੰਦਾ ਵੀ ਇਹ ਕੰਜਰ ਕਿੱਤੇ ਚ ਹੋਰ ਨਾ ਕਿਸੇ ਪਾਸੇ ਤੁਰਿਆ ਫਿਰੇ ਇਹ।
ਸਾਡਾ ਮੁੰਡਾ ਕੀ ਪੜ੍ਹਦਾ ਨਹੀਂ? ਉਹ ਵੀ ਪੜ੍ਹਦਾ। ਕਿਧਰੇ ਨਹੀਂ ਤੁਰਿਆ ਫਿਰਦਾ ਤੇ ਐਵੇਂ ਲੂਤੀਆਂ ਨਹੀਂ ਲਾਈਦੀਆਂ ਹੁੰਦੀਆਂ, ਬੱਚੇ ਆ ਸਾਰੇ ਆਪਦੇ ਮਾਂ ਪਿਓ ਦੇ ਕੰਟਰੋਲ 'ਚ ਹੁੰਦੇ ਨੇ।
ਹਾਂ ਚੱਲ।
ਹਾਂ, ਤੇ ਤੂੰ ਗੁਆਂਢੀ ਹੋ ਕੇ ਆ ਕੇ ਤੇ ਲੂਤੀਆਂ ਲਾਉਣ ਲੱਗ ਗਿਆ, ਇਹ ਕੋਈ ਗੱਲ ਹੋਈ?
ਨਹੀਂ,
ਚੱਲ ਕੰਮ ਧੰਦਾ ਕਰਦੀ, ਮੇਰਾ ਤਾਂ ਕੰਮ ਪਿਆ, ਤੂੰ ਤਾਂ ਲੂਤੀਆਂ ਲਾਉਣ ਆ ਗਿਆ।
ਉਹ ਇਹਦੇ ਦਿਮਾਗ 'ਚ ਰੌਲੇ ਤਾਂ ਗਵਾਂਢੀ ਦੱਸੀ ਇਹਦੀ, ਮੈਨੂੰ ਤਾਂ ਲੈ ਦੇਖ ਲੈ ਕੀ ਕਰੂਗਾ ਯਾਰ, ਮਾੜਾ ਮੋਟਾ ਦਵਾਈ ਦਵਾਉਣ ਵਾਲੀ ਜਾਂ ਇਹਨੂੰ ਸਰਾਂ ਦੇ ਲਿਜਾਣਾ ਮਾਨਸਾ ਇਹਨੂੰ, ਉੱਥੇ ਦਵਾਈ ਦਵਾਈ ਦੇ ਫਿਰ ਦਵਾ ਕੇ ਕੀ ਕਰਕੇ ਇਹ ਬੁੜੀ ਦਾ ਵੀ ਇੱਕ ਉੱਚਾ ਸੁਣਦਾ ਹੈ।
ਕਿਵੇਂ ਆ ਫਿਰ?
ਕਿਵੇਂ ਨਾ ਕਿਵੇਂ ਠੀਕ ਹੈ, ਇੰਨਾ ਟਾਈਮ
ਇੰਨਾ ਬਾਹਲੇ ਮੈਂ ਘਰੇ ਬਾਪੂ ਤੋਂ ਪੈਸੇ ਵੀ ਲੈਣੇ ਸੀ, ਫਿਰ ਕਹਿੰਦੇ ਨੇ ਮੈਨੂੰ ਕੌਫੀ ਪਿਆ, ਪਾਨਾ ਫਲਾਨਾ ਕੁਛ ਪਿਆ, ਤੇ ਉਹ ਆਪਾਂ ਚੱਲੀਏ ਫਿਰ ਕਾਲਜ ਹੁਣ।
ਨਾ ਬਾਪੂ ਨੂੰ ਕਹਿੰਦਾ ਕਾਫੀ ਉਹ ਪਿਆ ਜਾਂਦਾ ਮੈਨੂੰ ਆ ਕੇ ਫਿਰ।
ਉਹ ਨਹੀਂ, ਉਹ ਤੋਂ ਤਾਂ ਪੈਸੇ ਲਿਆ, ਉਹਦਾ ਬਾਹਲਾ ਰੱਖਿਆ, ਉਹਦਾ ਕਹਿੰਦਾ ਨਰਮਾ ਦੀ ਸਟੀਆਂ ਪਟਾਉਣ ਚੱਲ, ਨਰਮੇ ਦੀਆਂ ਚਾਰ ਦਿਹਾੜੀਆਂ ਪੁੱਛਿਆ, ਮੈਂ ਉਹਦਾ ਫੋਨ ਤੇ ਫੋਨ ਕਰੀ ਜਾਂਦੀ ਐ। ਹੋਰ ਵਧੀਆ, ਹੋਰ ਆ ਜਾ ਬਹਿ ਜਾ ਫਿਰ।
ਹਾਂ ਨਾਲੇ ਹੋਰ
ਹੁਣ ਉਹ ਚੱਲਾਂਗੇ ਕਿਹੜੇ ਪਾਸੇ?
ਉਹ ਉੱਥੇ ਚੱਲਾਂਗੇ ਜਿੱਥੇ ਆਪਾਂ ਕਾਫੀ ਸ਼ਾਪ ਤੇ ਕਾਫੀ ਸ਼ਾਪ।
ਬਾਬੂ ਸਾਹਿਬ ਆਪਾਂ ਦੂਜੇ ਦਿਨਾਂ ਚੱਲੀਏ ਅੱਜ, ਵਧੀਆ ਤੇ ਚੱਲਦੇ ਅੱਜ ਆਪਾਂ ਬਾਜ਼ਾਰ 'ਚ ਚੱਲਦੇ ਆ, ਪਹਿਲੇ ਪਾਸੇ ਬਾਜ਼ਾਰ 'ਚ ਉੱਥੇ ਚੱਲਾਂਗੇ। ਠੀਕ ਆ, ਆ ਜਾ ਫਿਰ। ਚੱਲ ਲੈ ਦੱਸ ਕੀ ਕਹਿੰਦੀ ਸੀ ਉਹ, ਸੱਦਿਆ ਸੀ ਫੋਨ ਕਰਕੇ?
ਫੋਨ ਕਰਕੇ ਤਾਂ ਮੈਂ ਸੱਦਿਆ ਤੀ, ਮੈਂ 50,000 ਰੁਪਇਆ ਲਿਆਇਆ।
ਪਹਿਲਾਂ ਤਾਂ ਉੱਤਰ ਕੇ ਮੂਹਰੇ ਆ, ਇੱਥੇ ਆ ਕੇ ਗੱਲ ਕਰ, ਇੱਥੇ ਗੱਲ ਕਰ ਮੇਰੇ ਨਾਲ।
ਕਿਉਂ ਦਿਖਦਾ ਘੱਟ ਆ ਗਿਆ ਤੈਨੂੰ?
ਹਾਂ ਦੱਸ।
ਹਾਂ ਦੱਸ, ਐਂ ਕਹਿਨੀ ਆ ਮੈਂ 50,000 ਰੁਪਇਆ ਲਿਆਇਆ ਘਰੋਂ।
ਲਿਆਇਆ ਘਰੋਂ ਚੋਰੀਓ ਕਰਕੇ ਲਿਆਇਆ ਤੇ ਹੋਰ ਸੌ ਤੇਰੀ ਯਾਰ, ਹੋਰ ਤੇਰੀ ਖਾਤਰ ਹੀ ਲਿਆਇਆ।
ਹਾਂ ਸੱਚੀ ਸੌਂ ਖਾ ਮੇਰੀ। ਹੈਂ ਹੈ ਵੀ ਮੈਂ
ਮੇਰੀ ਗੱਲ ਸੁਣ, ਫਿਰ ਆਪਾਂ ਨੂੰ ਮੈਰਿਜ ਮੂਰਜ ਕਰਾ ਹੀ ਨਾ ਲਈਏ ਯਾਰ, ਰੋਜ਼ ਪੈਸੇ ਕਿਹੜਾ ਚੋਰੀ ਕਰਨੇ ਸੌਖੇ ਨੇ।
ਮੈਰਿਜ ਤਾਂ ਕਰਾ ਲੈਣੇ ਆ, ਮੈਨੂੰ ਕਹਿੰਦਾ ਮੈਨੂੰ ਤਾਂ ਲੋੜ ਤੀ 50,000 ਰੁਪਏ ਦੀ ਤਾਂ।
ਫਿਰ ਤੂੰ 50 ਲੈ ਲਾ, 60 ਲੈ ਲਾ, ਮੈਂ ਕਹਿਣਾ ਵੀ ਮੈਰਿਜ ਕਰਾ ਲਾ ਮੇਰੇ ਨਾਲ, ਘਰੇ ਹੀ ਵਗ ਚੱਲ, ਮੇਰੇ ਰਾਣੀ ਬਣ ਜਾਏਗੀ ਉੱਥੇ।
ਚਲੋ ਘਰੇ ਤਾਂ ਵਗ ਚੱਲਾਂਗੇ, ਉਹ ਕਹਿ ਰਹੀ ਮੈਨੂੰ ਅੱਜ ਤਾਂ ਲੋੜ ਆ, ਮੈਨੂੰ ਅੱਜ ਤਾਂ ਪੈਸੇ ਦੇ ਦੇ।
ਹਾਂ
ਚੱਲ ਮੈਂ ਪਤਾ ਕੀ ਹੈਗਾ, ਮੈਂ ਆਪਦੀਆਂ ਸਹੇਲੀਆਂ ਨਾਲ ਵੀ ਗੱਲ ਕਰਨੀ, ਉਹਨੂੰ ਪੁੱਛਦੀ ਆ ਕੀ ਕਹਿੰਦੀ।
ਪੈਸੇ ਤੇ ਆ ਚੱਕ 50,000 ਰੁਪਈਆ ਅੱਜ ਪਾਤਾ ਮੈਂ ਪੂਰਾ।
ਪਤਾ ਆਹ ਹਾਂ
ਹਾਂ ਤੇ ਮੇਰੀ ਗੱਲ ਸੁਣ, ਕੱਢ ਲੈ, ਖੜ ਚੱਲ, ਖੜਤਾ ਜਾ ਹੁਣ 10 ਮਿੰਟ, ਹੁਣ 50,000 ਰੁਪਈਆ ਲੈ ਕੇ ਭੱਜਣ ਦੀ ਹੁਣ ਧਰ ਕੇ ਚੱਕ।
ਹਾਂ ਹਾਂ ਖੜੀ ਆ ਮੈਂ, ਹਜੇ ਭੱਜਦੀ ਕਿੱਥੋਂ ਆ ਕੇ ਡਰਾ।
ਐ ਦੱਸ ਫਿਰ ਕਦੋਂ ਕਰਾਏਂਗੀ ਲਾ ਮੈਂ
ਅਗਲੇ ਬੁੱਧਵਾਰ।
ਪੱਕਾ ਪੱਕਾ ਹੋਣਾ ਜਿਹਦਾ ਚੱਕ।
Done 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 done.
ਠੀਕ ਹੈ, ਜਾ ਫਿਰ ਘਰੇ ਜਾ, ਠੀਕ ਹੈ,
ਠੀਕ ਚੰਗਾ ਠੀਕ ਚੰਗਾ,
ਟਾਈਮ ਨਾਲ ਵਗ ਜੀ ਚੰਗਾ। ਮੈਂ ਵੀ ਮੁੜਦਾ, ਮੈਂ ਵੀ ਬੁੜੇ ਨਾਲ ਜਾ ਕੇ ਨਰਮਾ ਉਠਾਉਂਗਾ।
ਪਟਾ ਦੇ ਪਟਾ ਦੇ ਫਿਰ
ਜੇ ਭਾਣਾ 50,000 ਰੁਪਏ ਤੁਹਾਨੂੰ ਪਤਾ ਲੱਗ ਗਿਆ ਬੜਾ ਬੜਾ ਕਲੇਸ਼ ਜਾਨਾ ਮੈਂ।
ਜਾ ਵਗ ਜਾ। Bye
Bye bye bye darling, bye.
Bye bye.
ਤਿਆਰ ਰੱਖੀ ਯਾਦ।
ਠੀਕ ਆ ਠੀਕ ਆ। ਬਣ ਗਿਆ ਕੰਮ ਜਿਹੜੇ ਦੀ ਤਮੰਨਾ ਸੀ। ਕਰਾਂ ਮੈਂ ਫੋਨ ਆਪਦੀ ਜਾਨ ਨੂੰ ਹੈ।
ਹੈਲੋ, ਹਾਂ ਜਾਨੇ ਮਨ, ਕਿਵੇਂ ਐ? ਠੀਕ ਆ ਪੜਿਆ, ਤੂੰ ਦੱਸ? ਵਧੀਆ ਵਧੀਆ, ਹੋਰ ਸੁਣਾ? ਜਿਹੜਾ ਕੰਮ ਫਿਰਦੇ ਤੀ ਆਪਾਂ, ਉਹ ਕੰਮ ਆਪਣਾ ਬਣ ਗਿਆ। ਹਾਂ, 50,000 ਵਾਲਾ। ਹਾਂ ਹਾਂ, ਲੈ ਪਤਾ ਕਿੰਨਾ ਔਖਾ ਨਾਲ ਲਿਆਂਦਾ ਘਰੋਂ ਚੋਰੀ ਕਰਕੇ। ਹਾਂ, ਹੋਰ ਹੁਣ ਹੋਰ ਵਾਹ ਵੀ ਤੇਰੇ, ਜੇ ਬੁੜੀ ਨੂੰ ਤੇ ਬੁੜੇ ਨੂੰ ਪਤਾ ਲੱਗਣਾ ਐਸੀਆਂ ਮੇਰੀਆਂ ਬੱਖੀਆਂ ਕੁੱਟਣੀਆਂ ਨੇ ਵੀ ਐ ਲਾ ਲੈ, ਪਟਿਆਲੇ ਜਾ ਕੇ ਹਸਪੀਟਲ 'ਚ ਵੀ ਨਹੀਂ ਠੀਕ ਆਉਣੀ ਮੈਂ। ਹਾਂ, ਤੈਂ ਤਾਂ ਮਾਰਤਾ ਮੂੰਹ। ਚਲ ਆ ਜਾ ਹੁਣ, ਕਰਾ ਜਰਕ ਨੇ, ਆ ਜਾ, ਭੱਜਿਆ ਕਰਾ। ਹਾਂ, ਮੈਂ ਖੜੀ ਆਂ, ਆ ਜਾ, ਭੱਜ ਕੇ ਆ ਜਾ। ਹਾਂ, ਖੜੀ ਆ ਮੈਂ, ਖੜੀ ਆ, ਭੱਜਿਆ। ਠੀਕ ਹੈ, ਚੰਗਾ ਚੰਗਾ। ਚਲ ਹੁਣ ਇਹਨੂੰ ਵੀ ਫੋਨ ਕਰਤਾ, ਇਹ ਆ ਜਾਣਗੇ ਹੁਣ ਜਰ ਫਰਾਰ।
ਉਹ ਬਣ ਗਿਆ ਕੰਮ?
ਬਣ ਗਿਆ ਕੰਮ। ਤੂੰ ਤਾਂ ਜਮੀ ਆਇਆ ਉਹਨਾਂ ਦਾ ਕੀੜੀ ਦੀ ਚਾਲ, ਤੂੰ ਇੱਧਰ ਮਰ ਜਾ ਹੁਣ।
ਓਏ ਇੱਥੇ ਖੜਾ, ਇੱਥੇ ਕੋਈ ਦੇਖ ਨਾ ਲਵੇ ਮੈਂ। ਹਾਂ,
ਦੇਖ ਨਾ ਲਵੇ ਹੋਰ ਨਾ। ਹੁਣ ਮੈਂ ਤੈਨੂੰ ਐ ਕਿਹਾ ਸੀ, ਹੁਣ ਕਿੱਥੇ ਜਾਣਾ ਆਪਾਂ ਨੇ?
ਓਏ ਜਾਂ ਮੈਂ ਤੈਨੂੰ ਸ਼ਿਮਲੇ ਘੁਮਾ ਲਿਆਵਾਂਗੇ, ਟੈਨਸ਼ਨ ਕੋ ਲੈਣੀ ਆ? 50,000 ਦਾ ਹੱਲ ਹੋ ਗਿਆ।
50 ਦਾ ਤਾਂ ਹੋ ਗਿਆ ਹੱਲ। ਹੁਣ ਤੂੰ ਮੋਟਰਸਾਈਕਲ ਤਾਂ ਕਿਸੇ ਨੇ ਮੰਗ ਲਿਆਉਂਦਾ।
ਓਏ ਲੋਟ, ਉਹ ਮੋਟਰਸਾਈਕਲ ਪਿੱਛੇ ਖੜਾ ਕੇ ਆਇਆ ਮੈਂ।
ਪਿੱਛੇ ਖੜਾ ਕੇ ਆਇਆ, ਮਰ ਜਾਣੇ, ਕਿਸੇ ਨੇ ਦੇਖ ਲਿਆ ਕਿਤੇ ਆਪਣੇ ਸੰਗੀ ਤੋੜ ਦੂਗਾ ਅਗਲਾ।
ਓਏ ਜਦੋਂ ਪਿਆਰ ਕਰਿਆ ਡਰਨਾ ਕਿਉਂ ਆ? ਤੂੰ ਡਰਦੀ ਕਿਉਂ ਆ? ਮੈਂ ਤਾਂ ਤੈਨੂੰ,
ਮੌਕ ਤਾਂ ਤੂੰ ਮਾਰਦਾ ਖੜ ਕੇ, ਤਾਂ ਮੇਰੇ ਪਿੱਛੇ ਤੂੰ ਗੱਲਾਂ ਕਰਦਾਗਾ।
ਉਹ ਮੈਂ ਤਾਂ ਊਂ ਡਰਦਾਗਾ, ਮੈਂ ਤਾਂ ਤੈਨੂੰ ਘਰੋਂ ਲੈ ਜੂ ਚੱਕ ਕੇ, ਤੂੰ ਟੈਨਸ਼ਨ ਕਿਉਂ ਲੈਣੀ ਆ?
ਮੈਂ ਕੋਈ ਨੀ ਡਰ।
ਤੇ
ਚੂਹਾ ਮਾਰਨੇ ਦੀ ਤਾਂ ਤੇਰੀ ਔਕਾਤ ਨਹੀਂ ਹੈਗੀ, ਘਰੋਂ ਕੀ ਚੱਕ ਕੇ ਲੈ ਜਾਏਗਾ ਤੂੰ?
ਤੂੰ ਮੈਨੂੰ ਪੈਸੇ ਦੇ ਦੇ ਜਿਹੜੇ ਕੰਮ ਆ
ਤੂੰ ਕੱਢ ਲੈ ਬੋਤਲ ਕਿੱਟ ਚੋਂ ਕੱਢ ਲੈ, ਮਰ ਜਾਣਿਆ।
ਦੇ।
ਉਸ ਨੇ ਕੱਢੀ, ਬੋਚ ਕੇ ਕੋਈ ਦੇਖਦਾ ਤੈਨੂੰ ਮੈਂ ਦੇਖ।
ਉਹ ਚੱਲ ਮੈਂ ਕੇ ਪੈਸੇ ਨਾ ਇਹ ਜੀ ਪਾ ਰੱਖਿਆ ਤੇ ਹੁਣ ਕਦੋਂ ਆਵਾਂ ਤੈਨੂੰ ਮਿਲਣ?
ਕੱਢ ਲੈ, ਪਾ ਲੈ ਜੇ। ਆਹੋ, ਇਸੇ ਚ ਪਾਏ ਹੋਏ। ਮੈਂ ਕਹਿੰਦੀ ਆ ਵੀ ਜਾਵਾਂਗੇ ਆਪਾਂ ਕਿੱਥੇ?
ਉਹ ਜਾਂ ਮੈਂ 2-3 ਦਿਨ ਖੜ ਜਾ, ਮੈਨੂੰ ਘਰੇ ਐਡਜਸਟਮੈਂਟ ਕਰ ਲੈਣਗੇ। ਤੂੰ ਨੀਂਦ ਵਾਲੀਆਂ ਗੋਲੀਆਂ ਪਾ ਦੇ, ਮੈਂ ਤੈਨੂੰ ਹੁਣ ਲੈ ਜੂ ਭਜਾ ਕੇ। ਤੂੰ ਟੈਨਸ਼ਨ ਕਿਉਂ ਡਰਦੀ ਤਾਂ?
ਮੈਂ ਤਾਂ ਊਂ ਕਹਿੰਦੀ ਆ ਵੀ ਮੈंने ਬੁੜੀ ਦੇ ਪੈਸੇ ਵੀ ਚੋਰੀ ਕੀਤੇ ਨੇ, ਕਿਤੇ ਮੇਰੇ ਹੁੱਜਾ ਪੈ ਜਾਣਾ।
ਉਹ ਟੈਨਸ਼ਨ ਕਿਉਂ ਲੈਨੀ ਆ? ਤੂੰ ਪਿਆਰ ਕਰਨਾ, ਡਰਨਾ ਕਿਉਂ ਆ ਤੂੰ? ਤੈਨੂੰ ਤਾਂ ਰਾਣੀ ਬਣਾ ਕੇ ਰੱਖੂ, ਤੂੰ ਦੇਖੀ ਤਾਂ ਜਾਈਂ।
ਚੰਗਾ, ਜਾ ਲੰਘ ਜਾ ਫਿਰ, ਭੱਜ।
ਆਪਣੇ ਦੋ ਤਿੰਨ ਤਾਂ ਕੋਠੀਆਂ ਗਈਆਂ, ਇੱਕ ਟਰੈਕਟਰ ਆ, ਵਧੀਆ ਐਸ਼ ਕਰੂੰਗੀ।
ਚੱਲ ਠੀਕ ਹੈ, ਚੰਗਾ, ਮੈਂ ਜਾਨੀ ਆ, ਚੰਗਾ।
ਖੜਤਾ ਜਾ 2 ਮਿੰਟ।
ਹੁਣ ਖੜ ਕੇ ਕੀ ਕਰਨਾ ਮੈਂ ਇੱਥੇ?
ਉਹ ਆਇਆ ਤਾਂ ਹੋਣਾ ਮੈਂ ਨਾ, ਤੂੰ ਫੋਨ ਚੱਕਦੀ ਹੈ ਮੇਰੀ।
ਉਹ ਆਇਆ ਹੁਣ ਤਾਂ ਮਰ ਜਾਣੇ, ਤੈਨੂੰ ਮੈਂ ਲਾਇਆਗਾ।
ਆ ਫੋਨ ਤੂੰ ਲਾਇਆ, ਮੇਰੇ ਪਿਓ ਨੇ ਚੱਕ ਲਿਆ ਫੋਨ, ਕਹਿੰਦਾ ਕਿਹਦਾ ਫੋਨ ਆ? ਮੈਂ ਫੀਸ ਨੂੰ ਮੈਡਮਾਂ ਨੇ ਫੋਨ ਕਰਿਆ, ਮੈਂ ਤਾਂ ਬਹਾਨਾ ਮਾਰਿਆ।
ਫਿਰ ਹਾਂ,
ਉਹ ਫੋਨ ਜਦੋਂ ਮੈਂ ਖੇਤ ਬੰਨੇ ਵਗ ਜਾ ਉਦੋਂ ਕਰਿਆ ਕਰ ਮੈਨੂੰ 2-2:30 ਵਜੇ।
ਤੂੰ ਮੈਨੂੰ ਪੂਛ ਪੜਾਈ ਹੁੰਦੀ ਹੈ ਵੀ ਕਦੋਂ ਫੋਨ ਕਰਨਾ।
ਪੂਛ ਬੜੇ ਨਾ ਕਦੇ ਮੈਨੂੰ ਪਿਆਰ ਨਾਲ ਤਾਂ ਬੋਲ ਪਿਆ ਕਰ।
ਤੈਨੂੰ ਪਤਾ ਮੈਂ ਪਹਿਲੇ ਦਿਨ ਤੋਂ ਹੀ ਏਦਾਂ ਦੀ ਆ, ਠੀਕ ਹੈ?
ਜਦੋਂ ਮੇਰੀ ਘਰ ਵਾਲੀ ਬਣ ਗਈ ਫਿਰ ਤਾਂ ਤੈਨੂੰ ਸੁਧਰਨਾ ਪਊ ਮਾੜਾ ਜਿਹਾ।
ਦੇਖਾਂ ਮੂੰਹ
ਕਿਉਂ ਮੂੰਹ ਨੂੰ ਕੀ ਹੋਇਆ?
ਸੋਹਣਾ।
ਸੋਹਣਾ ਪਿਆਰ ਕਰਨ ਵਾਲੇ ਦੇਖਣਾ ਸੀ ਨਾ, ਸੋਹਣਾ ਕਿ ਗੰਦਾ?
ਹੂੰ। ਵੇ ਦੇਖਿਆ ਦੀ ਤਾਂ ਹੀ ਪਿਆਰ ਕੀਤਾ ਤੇ ਹੁਣ ਬੜਬੜੀ ਕਰੀ ਜਾਏਗਾ ਉਰੇ।
ਉਹ ਮੇਰੇ ਮਾਂ ਤਾਂ 4-5 ਫਿਰਦੀਆਂ ਸੀ। ਚੱਲ ਮੈਂ ਤੇਰੇ,
ਲੱਤ ਦੇਖ ਲੈ ਕਿਹੜੇ ਹਿਸਾਬ ਨਾਲ ਮਾਰੂੰਗੀ ਕੋਡਾ ਕਰਕੇ।
ਉਹ ਚੱਲ ਗੁੱਸਾ ਨਾ ਮੰਨ, ਤੇ ਕੱਲ ਨੂੰ ਫੋਨ ਲਾਉਂਗਾ ਤੈਨੂੰ, ਇੱਥੇ ਹੀ ਮਿਲਾਂਗੇ ਆਪਾਂ, ਚੰਗਾ?
ਠੀਕ ਹੈ, ਚੰਗਾ। ਉਹ ਨਾਲੇ ਕੀ ਕਹਿੰਦੇ ਹੁੰਦੇ ਨੇ, ਉਹ ਲਿਆਉਣੇ ਸੀ, ਉਹ ਸਮਾਨ ਜਿਹਾ ਫੜ ਲਿਆਂਦਾ ਜਿਹੜਾ ਮੰਗਾਇਆ ਸੀ ਮੈਂ?
ਕਿਹੜਾ ਕਿਹੜਾ ਮੰਗਾਇਆ ਤੂੰ?
ਲੈ ਵੀ ਤੇਰਾ ਦਿਮਾਗ
ਦਿਮਾਗ ਤੈਨੂੰ ਖੇਤਾਂ 'ਚ ਫਿਰਦਾ, ਦੱਸ ਕੀ।
ਮੈਂ ਉਹ ਜਿਹੜਾ ਮੀਸ਼ੋ ਤੇ ਆਰਡਰ ਕੀਤਾ ਸੀ ਆਪਾਂ ਨੇ ਫਰਾਕ।
ਉਹ ਮੰਗਾਇਆ ਹੋਇਆ, ਸਭ ਕੁਝ ਕਰਿਆ ਹੋਇਆ, ਟੈਨਸ਼ਨ ਕੋ ਲੈਣੀ ਆ ਤੂੰ? ਡਰੈਸ ਮੈਂ ਆਪਦਾ ਪਾਇਆ ਹੋਇਆ ਹੈ।
ਚੱਲ ਚੰਗਾ ਫਿਰ ਤੇਰੇ ਠੀਕ ਆ, ਚੰਗਾ, ਜਾ ਭੱਜ ਜਾ।
ਮੇਰੇ ਘਰੇ ਆਊਗਾ ਉਹ। ਚੰਗਾ ਠੀਕ ਆ।
ਚੰਗਾ।
ਤੂੰ ਲੋਲੂ ਜਿਹਨੂੰ ਮਗਰ ਲਾਈ ਰੱਖੀ, 10-20 ਹਜ਼ਾਰ ਹੋਰ ਕੁੱਟ ਲਾ ਤੂੰ, ਆਪਣੇ ਵਿਆਹ ਤੇ ਕੰਮ ਆਊ।
ਵਗ ਜਾ। ਲੈ ਨਾਲੇ ਹੋਰ ਸਾਲਾ ਇਹ ਵੀ ਮੈਨੂੰ ਨੰਗੀ ਟੱਕਰਿਆ ਹੋਇਆ ਹੈਗਾ, ਮੈਣ ਚ ਖਾ ਲਏ ਇਹਨਾਂ ਨੇ ਮੈਨੂੰ। ਓਏ ਮੈਂ ਕਿਹਾ ਨਾ ਖੂਹ ਚ ਆ, ਨਾ ਬਾਹਰ ਆ। ਉਹ ਗੱਲ ਹੈਗੀ, ਕਹਿੰਦਾ ਖੂਹ ਦੇ ਵਿਚਾਲੇ ਇੱਟ ਵਾਲਾ ਕੰਮ ਆ, ਨਾ ਉੱਪਰ ਆਉਂਦੀ ਆ ਨਾ ਨੀਚੇ ਜਾਂਦੀ ਆ। ਮੈਂ ਤਾਂ ਪੰਗਾ ਇਹਦੇ ਨਾਲ ਲੈ ਲਿਆ, ਉਹਦੇ ਕੋਲੋਂ ਪੈਸਾ ਖਾ ਖਾ ਕੇ ਇਹਨੂੰ ਨੰਗ ਨੂੰ ਫੜਾਈ ਜਾਂਦੀ ਹੈਗੀ। ਕੀ ਆ ਤੇਰੇ ਪੱਲੇ ਦੱਲੇ ਕੁਛ ਨਹੀਂ ਹੈਗਾ ਪਾਲ, ਤੂੰ ਤਾਂ ਜਮੀ ਨੰਗਣੀ ਆ।
ਭਾਵੇਂ ਨੂੰ ਤਾਂ ਘਰੀ ਤੁਰੀ ਜਾਂਦੀ ਕੀ ਹੋ। ਹਾਂ, ਠੀਕ ਆ ਮੈਂ ਤਾਂ।
ਹੋਰ ਕਿਵੇਂ ਆ? ਹਾਂ,
ਤੂੰ ਮੈਨੂੰ ਐਂ ਦੱਸ, ਤੂੰ ਤਾਂ ਘਰੇ ਹੀ ਆ ਗਈ ਮੇਰੇ।
ਤੂੰ ਤਾਂ ਫੋਨ ਚੱਕਦਾ ਚੁੱਕਦਾ ਨਹੀਂ, ਫਿਰ ਹੁਣ ਮੈਂ ਕੀ ਕਰਾਂ?
ਓਏ ਫੋਨ ਮੈਂ ਤਾਂ ਖੇਤ ਨਰਮਾ ਉਹ ਕਰਦਾ ਸੀ, ਤੂੰ ਮੈਂ ਅੱਜ ਚੱਕ ਲੈਂਦਾ ਤੇਰਾ ਫੋਨ, ਤੂੰ ਇੱਥੇ ਨਹੀਂ ਸੀ ਹੋਣਾ।
ਨਾ ਤੈਨੂੰ ਨਰਮੇ ਦੀ ਪਈ ਆ, ਚਾਹੇ ਮੇਰਾ ਫਾਂਸੀ ਚੜ ਜਾ ਹੈ।
ਨਹੀਂ ਤੈਨੂੰ ਫਾਂਸੀ ਚੜਾਉਣਾ, ਮੇਰਾ ਪਿਓ ਅੜਬਾ। ਇੱਧਰ ਹੋ ਕੇ ਗੱਲ ਕਰਦਾ, ਇੱਧਰ ਹੋ ਜਾ, ਇੱਧਰ ਇੱਧਰ, ਮੇਰਾ ਬੁੜਾ ਨਾ ਦੇਖ ਲੈ ਤੂੰ।
ਚਲ ਆ ਜਾ। ਤੇਰੇ ਬੁੜੇ ਦਾ ਮੈਨੂੰ ਡਰ ਮਾਰਿਆ ਹੈਗਾ ਕਹੀਂ ਔਰ ਪੁੱਛ ਕੇ ਬੁੜੇ ਤੋਂ ਪੁੱਛ ਕੇ ਮੈਂ ਚਾਹ ਪਾਣੀ ਮੈਂ ਪੀ।
ਹਾਂ ਕੋਈ ਨਾ, ਤੂੰ ਚਾਹ ਪਾਣੀ ਦੱਸ ਪੀ ਕੇ ਆਈ? ਚਾਹ ਪਾਣੀ ਪੀ ਕੇ ਆਈ ਹੈ? ਜ਼ਿੰਦਗੀ ਭਰ ਪਿਆ ਹੋਟਲ ਤੇ ਪਿਆ ਤੂੰ ਮੈਂ।
ਮੇਰੀ ਗੱਲ ਸੁਣ, ਮੈਨੂੰ ਤਾਂ ਇੱਕ ਜ਼ਰੂਰਤ ਆ ਕੰਮ ਆ ਬਹੁਤ ਜ਼ਿਆਦਾ, ਮੈਨੂੰ 1.5 ਲੱਖ ਰੁਪਏ ਦੀ ਜ਼ਰੂਰਤ
ਹਾਂ ਦੱਸ। ਹਾਂ ਯਾਰ, ਮੈਂ ਤੈਨੂੰ ਹੁਣ ਤਾਂ ਥੋੜੇ ਜਿਹੇ 50,000 ਰੁਪਏ ਦੇ ਕੇ ਮਿੱਠੀ ਆਏਗਾ ਤੂੰ ਕਰਦੀ ਆ ਤੂੰ।
ਦੇ। ਮੇਰੀ ਗੱਲ ਸੁਣ ਲੈ, ਮੇਰੇ ਨਾਲ ਯਾਰੀ ਰੱਖਣੀ ਆ ਤਾਂ ਪੈਸੇ ਤਾਂ ਤੈਨੂੰ ਦੇਣੇ ਪੈਣਗੇ
ਪੈਸੇ ਤਾਂ ਮੈਂ ਕਰ ਦੂੰ ਤੇਰਾ ਕਿਸੇ ਪਾਸਿਓਂ। ਮੈਂ ਕਹਿਣਾ ਵੀ 1.5 ਲੱਖ ਤੂੰ ਹੁਣ ਅੱਜ ਫੇਰ ਆ ਗਈ ਮੇਰੇ ਨਾਲ, ਤੂੰ ਇਹਦਾ ਨਾ ਕਿਹਾ ਗੱਲਬਾਤ, ਤੂੰ ਕਹਿੰਦੇ ਕੋਰਟ ਮੈਰਿਜ ਕਰਾ ਲਾ, ਸਾਰਾ ਕੁਝ ਹੀ ਲੈ ਲਾ।
ਮੈਨੂੰ। ਇਹਦਾ ਮਤਲਬ ਮੇਰੀ ਗੱਲ ਸੁਣ, ਮੈਨੂੰ ਪੈਸੇ ਚਾਹੀਦੇ ਨੇ ਕਿਉਂਕਿ ਮੈਨੂੰ ਲੋੜ ਆ।
ਕੀ ਕਰਨਾ ਤੂੰ ਪਹਿਲਾਂ ਇਹ ਦੱਸ ਮੈਨੂੰ। ਤੈਨੂੰ ਮੈਂ ਪਰਸੋਂ 50,000 ਰੁਪਏ ਦਿੱਤਾ, ਪੈਸਿਆਂ ਦੀ ਕੋਈ ਤੂੰ ਅਸਤ ਨਹੀਂ ਉਹ ਕਿੱਥੇ।
50,000 ਰੁਪਇਆ ਤਾਂ ਮੈਨੂੰ ਦਿੱਤਾ, ਮੰਨਦੀ ਆ। ਮੇਰੀ ਗੱਲ ਸੁਣ, ਆ ਖੋਪੇ ਚੱਕ ਤਾਂ ਹਾਂ ਤੇ ਬੁੜਾ ਬੜਾ ਤੇਰਾ ਕੁਛ ਨਹੀਂ ਕਹਿੰਦਾ, ਇੱਧਰ ਮੇਰੇ ਕੰਨ ਝਾਕ।
ਹਾਂ ਹਾਂ, ਮੈਨੂੰ ਇਹ ਬੁੜਾ ਨਾ ਆ ਜੇ ਕਿਤੇ।
ਪਤਾ ਹੈ ਮੈਨੂੰ ਲੋੜ ਦੀ ਉਦੋਂ ਦੇਖ ਮੇਰੀ ਸਹੇਲੀ ਦੇ ਮੁੰਡੇ ਆ ਗਏ। ਹੂੰ ਮੈਂ ਨਾ ਹੁਣ ਪੰਗਾ ਲੈ ਲਿਆ ਇੱਕ, ਮੈਂ ਪਾ ਲਈਆਂ ਕਮੇਟੀਆਂ, ਹੁਣ ਮੈਂ ਪਾ ਲਈ 1.5 ਲੱਖ ਵਾਲੀ, ਹੁਣ ਮੇਰੇ ਕਮੇਟੀ
ਕੀ ਗੱਲ ਹੈ? ਅੱਛਾ ਅੱਛਾ, ਚੱਲ ਮੈਂ ਤੇਰਾ 1.5 ਲੱਖ ਦਾ ਕਰ ਦੂੰਗਾ। ਇੱਥੋਂ ਵਗ ਜਾ ਸਾਡੇ ਘਰ ਮੂਹਰੇ, ਬਸ ਇੰਨੀ ਕੁ ਆਪਾਂ ਮਿਲ ਲਾਂਗੇ।
ਮੈਂ ਵਗ ਜੂ, ਮੈਨੂੰ ਕੱਲ ਨੂੰ ਪੈਸੇ ਚਾਹੀਦੇ।
ਹਾਂ ਕੱਲ੍ਹ ਨੂੰ ਤੈਨੂੰ ਪੈਸੇ ਮਿਲ ਜਾਣਗੇ, ਪਰ ਹੁਣ ਵਗ ਜਾ, ਸਾਡੇ ਕਿਤੇ ਬੁੜਾ ਨਾ ਦੇਖ ਲੈ, ਮੇਰੀ ਇੱਜ਼ਤ ਰੱਖ ਦੇ। ਤੂੰ ਵਗ ਜਾ, ਮੈਂ ਤੈਨੂੰ ਪੈਸੇ ਦੇ ਦੂੰ ਕੱਲ੍ਹ ਨੂੰ ਪੱਕਾ ਪੱਕਾ।
ਕੱਲ ਨੂੰ ਪੱਕਾ?
ਚਾਹੇ ਮੈਂ ਕਿਤੋਂ ਲਿਆਵਾਂ ਕਿਤੋਂ ਨਾ ਲਿਆਵਾਂ, ਤੈਨੂੰ 1.5 ਲੱਖ ਰੁਪਈਆ ਮਿਲ ਜੂ।
ਖੜ ਜਾ, ਆ ਟਰੱਕ ਜਾ ਆ ਗਿਆ, ਜਾ ਖੜ ਜਾ, ਮੂੰਹ ਤੇ ਸਾਰਾ
ਇਹ ਤਾਂ ਕੋਈ ਨਾ, ਫਿਰ ਰੋਡ ਚੱਲਦਾ ਨਾ ਹੁਣ।
ਹਾਏ ਵੇ ਤੁਹਾਡੇ ਕਿੰਨਾ ਕਰਦਾ ਹੋਇਆ ਕਰੂ ਘਰੇ, ਮੈਂ ਝਾੜੂ ਪੋਚਾ ਕਿਵੇਂ ਕਰਿਆ ਕਰਾਂ?
ਸਾਡੇ ਕਰਦਾ ਨਹੀਂ, ਮੈਂ ਤਾਂ ਇੱਥੇ ਉਹ ਰੱਖ ਦੂੰਗਾ, ਮਾਂਜਾ ਮਾਰਨ ਵਾਲੀ ਰੱਖ ਦੂੰ, ਭਾਂਡੇ ਮਾਂਜਣ ਵਾਲੀ। ਤੂੰ ਤਾਂ ਕਰਾਉਣਾ ਕੀ ਆ? ਮੈਂ ਤਾਂ ਇੱਕ ਤੈਨੂੰ ਬੈੱਡਾਂ ਤੇ ਬਿਠਾ ਕੇ ਰੱਖਣਾ, ਐਸ਼ ਕਰਾਉਣੀ ਤੈਨੂੰ।
ਸਾਰਾ ਮੂੰਹ ਸਿਰ ਡੁੱਕ ਗਿਆ, ਕੀ ਹੈਗਾ?
ਉਹ ਤਾਂ ਕੋਈ ਗੱਲ ਨਹੀਂ, ਤੂੰ ਅੱਜ ਤੈਨੂੰ ਪੈਸੇ ਲਿਆ ਤੂੰ ਕੱਲ੍ਹ ਨੂੰ, ਨਾਲ ਤਾਂ ਮੈਨੂੰ ਮਿਲੀ, ਨਾਲੇ ਤੈਨੂੰ ਮੈਂ ਪੈਸੇ ਦੂੰ, ਠੀਕ ਹੈ?
ਮੈਨੂੰ ਪੈਸੇ ਲਿਆ ਦੀ ਕੱਲ ਨੂੰ। ਹਾਂ ਹੂੰ
ਕੱਲ੍ਹ ਨੂੰ ਲਾਰੇ ਜੀ ਨਾ ਲਾਈ ਹੁਣ।
ਠੀਕ ਹੈ।
ਹਾਂ, ਕੋਰਟ ਮੈਰਿਜ ਮੇਰੇ ਪਾ ਫੇਰ ਕਹੀ ਨਾ ਬਾਰ ਕਦੋਂ ਕਰਾਉਣੀ ਆ, ਹੁਣ ਬਹੁਤ ਟਾਈਮ ਲੱਗੀ ਜਾਂਦਾ।
ਬੁੱਧਵਾਰ ਨੂੰ ਕਿਹਾ ਤਾਂ ਹੈਗਾ, ਹੁਣ ਤੈਨੂੰ ਸੁਣਦਾ ਨਹੀਂ ਕਰਦਾ ਨਹੀਂ।
ਬੁੱਧਵਾਰ ਇੱਕ ਤਾਂ ਲੰਘ ਗਿਆ।
ਇਹ ਬੁੱਧਵਾਰ ਨੂੰ ਥੋੜੂ ਕਿਹਾ ਸੀ ਮੈਂ, 15 ਦਿਨਾਂ ਬਾਅਦ ਕਿਹਾ ਸੀਗਾ।
ਹਾਂ ਅੱਛਾ, ਐਂ ਕਰ, ਮੈਂ ਸਾਡੇ ਬੁੜੇ ਨੂੰ ਵੀ ਕਿਸੇ ਲੋਟ ਮਨਾਉਂਗਾ ਤੇ ਤੂੰ ਵਗ ਜਾ ਤੇ ਮੈਂ ਜਾਣਾ ਅੰਦਰ।
ਹੂੰ ਹੂੰ
ਮੈਂ 1.5 ਲੱਖ
ਐਂ ਕਰੀ, ਐਂ ਜਿੰਨਾ ਬੁੜਾ ਮੰਨਿਆ ਲੋਕਟ ਚ ਤੇ ਆਹ ਵੇਚਦੀ ਚੈਨ।
ਓਏ ਤੈਨੂੰ ਤਾਂ ਕੁਛ ਨਾ ਕੁਛ ਦੇਊਂਗੀ, ਤੂੰ ਵਗ ਜਾ, ਵਗ ਜਾ, ਤੈਨੂੰ ਕਰ।
ਚਲ ਠੀਕ।
ਲਾਉਣੇ ਆ ਕੋਈ ਨਾ ਕੋਈ ਬਹਾਨਾ ਬੁੜੇ ਨੂੰ ਵੀ ਜਾਂ ਤਾਂ ਟਰੈਕਟਰ ਵੇਚ ਦੇ ਜਾਂ ਦੋ ਮੱਝਾਂ ਵੇਚ ਦੇ, ਨਹੀਂ ਭਾਈ ਮੈਨੂੰ ਤਾਂ ਆੜ੍ਹਤੀਏ ਤੋਂ ਫੜ ਕੇ ਦੇ ਦੇ, ਚਾਹੇ ਕਿਸੇ ਕੋਲੇ ਵਾਹਣ ਗਹਿਣੇ ਕਰਦੇ, ਬੁੜੇ ਕੋਲੇ ਕਿਹੜਾ ਹੈਗਾ ਨਗਦ। ਕੀ ਕਰੀਏ, ਬੁੜੇ ਨੂੰ ਵੀ ਤੰਗ ਕਰਦੀ ਐ। ਆ ਜੇ ਮੇਰੇ ਘਰੇ, ਮੈਂ ਤਾਂ ਸਾਰਾ ਕੁਝ ਪੂਰਾ ਕਰ ਲਾਂ, ਕੁਛ ਨਾ ਕੁਛ ਤਾਂ ਮਾਂ ਪਿਓ ਦਾ ਦੇਊਗੀ ਜੇ ਨਾ ਕੋਰਟ ਮੈਰਿਜ ਕਰਾਊ। ਮੈਂ ਇਹਨਾਂ ਦੇ ਘਰੇ ਜਾ ਕੇ ਆਊਂ ਵੀ ਮੈਨੂੰ ਤਾਂ ਵਿਆਹ ਕਰਾ ਦੇ ਤੁਹਾਡੀ ਕੁੜੀ ਦਾ, ਆਪੇ ਇਹਦੇ ਮਾਪੇ ਮੰਨ ਹੀ ਜਾਣਗੇ, ਆਪਣੇ ਕੋਲ ਘਾਟਾ ਕਾਸੇ ਦਾ। ਕਰਦਾ ਬਾਪੂ ਨਾਲ ਗੱਲ ਅੱਜ, ਕੁਛ ਹੋ ਜੇ ਚਾਹੇ। ਮੈਂ ਮੰਗਦਾ ਰੁਪਈਏ ਜਾ ਕੇ।